ਬਹੁਤ ਹੀ ਸਤਿਕਾਰਯੋਗ ਆਗੂ ਸਾਹਿਬਾਨ, ਸ਼ੰਭੂ ਬਾਰਡਰ ਤੇ ਪੱਕੇ ਮੋਰਚੇ ਵਿੱਚ ਹਾਜ਼ਰੀਆਂ ਭਰ ਰਹੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਯੋਧੇ, ਨਾਲ ਭਰਾਤਰੀ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਾਡੀਆਂ ਮਾਤਾ ਗੁਜਰ ਕੌਰ ਦੀਆਂ ਵਾਰਸਾਂ, ਮਾਤਾ ਸਾਹਿਬ ਕੌਰ ਦੀਆਂ ਵਾਰਸਾਂ, ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਆਪ ਸਭ ਨੂੰ ਪਤਾ ਹੀ ਹੈ ਕਿ ਜਿਸ ਤਰ੍ਹਾਂ 17 ਤੇ 18 ਤਰੀਕ ਨੂੰ ਜੋ ਕਿਸਾਨ ਮਜ਼ਦੂਰ ਮੋਰਚੇ ਦਾ ਐਲਾਨ ਸੀ, ਨਾਲ ਐਸਕੇਐਮ ਗੈਰ ਰਾਜਨੀਤਿਕ ਦੋਨਾਂ ਫੋਰਮਾਂ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਜੋ ਅੰਬਾਲੇ ਦੇ ਵਿੱਚ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਣਾ ਸੀਗਾ, ਜੋ ਤੁਹਾਡੇ ਸੰਗਤ ਦੇ ਦਬਾਅ ਦੇ ਨਾਲ ਜੋ ਦੇਰ ਰਾਤ ਨਵਦੀਪ ਜੀ ਜਲਬੇੜਾ, ਜਿਨ੍ਹਾਂ ਨੂੰ ਜਿਹੜਾ ਵਾ ਰਿਹਾ ਕਰ ਦਿੱਤਾ ਗਿਆ, ਤੇ ਰਾਤ ਹੀ ਜਿਹੜਾ ਆਪਾਂ ਧਰਨਾ ਲਾਉਣਾ ਸੀਗਾ 2 ਦਿਨ ਦਾ, ਉਹ ਧਰਨੇ ਨੂੰ ਜਿਹੜਾ ਵਾ ਆਗੂਆਂ ਵੱਲੋਂ ਮੁਲਤਵੀ ਕਰ ਦਿੱਤਾ ਗਿਆ ਤੇ ਨਾਲ ਜਿਹੜਾ ਸੀਗਾ ਕਹਿ ਦਿੱਤਾ ਕਿ ਆਪਾਂ ਸ਼ਕਤੀ ਪ੍ਰਦਰਸ਼ਨ ਕਰਕੇ ਇੱਕ ਜੇਤੂ ਰੈਲੀ ਕਰਕੇ ਆਪਾਂ ਅੰਬਾਲਾ ਦੀ ਦਾਣਾ ਮੰਡੀ ਦੇ ਵਿੱਚ ਤੇ ਆਪਾਂ ਨਵਦੀਪ ਜਲਬੇੜਾ ਜੀ ਨੂੰ ਜਿਹੜਾ ਵਾ ਕਾਫਲੇ ਦੇ ਰੂਪ ਦੇ ਵਿੱਚ ਸ਼ੰਭੂ ਬਾਰਡਰ ਦੇ ਉੱਤੇ ਆਪਾਂ ਲੈ ਕੇ ਆਉਣਾ। ਜੋ ਭਾਰਤ ਦੀ ਮੋਦੀ ਸਰਕਾਰ ਨੇ ਕੀਤਾ ਵਾ, ਉਹ ਸਾਰਾ ਕੁਝ ਤੁਹਾਡਾ ਸੱਚ ਜਿਹੜਾ ਵਾ ਤੁਹਾਡੇ ਸਾਹਮਣੇ ਆ। ਜਦੋਂ ਸਾਡੇ ਆਗੂ ਉੱਥੇ ਜੇਤੂ ਰੈਲੀ ਦੇ ਵਿੱਚ ਹਾਜ਼ਰ ਹੋਣ ਵਾਸਤੇ ਗਏ, ਅਮਰਜੀਤ ਜੀ ਮੋੜੀ ਸਾਹਿਬ, ਜਸਵਿੰਦਰ ਸਿੰਘ ਜੀ ਲੌਂਗੋਵਾਲ, ਨਾਲ ਇਹਨਾਂ ਦੇ ਹੋਰ ਸਾਡੇ ਉੱਚ ਕਿਸਾਨ ਆਗੂ, ਜਿਹੜਾ ਕਿ ਹਰਿਆਣਾ ਦੀ ਸਰਕਾਰ ਨੇ, ਹਰਿਆਣਾ ਦੇ ਪ੍ਰਸ਼ਾਸਨ ਨੇ ਗ੍ਰਿਫਤਾਰ ਕਰ ਲਿਆ। ਫਿਰ ਉਹ ਸੰਤਾਂ ਦੇ ਦਬਾਅ ਹੇਠ, ਤੁਹਾਡੇ ਆਗੂਆਂ ਦੇ ਦਬਾਅ ਹੇਠ ਸਾਡੇ ਆਗੂਆਂ ਨੂੰ ਜਿਹੜਾ ਵਾ ਉਹਨਾਂ ਨੂੰ ਛੱਡਣਾ ਪਿਆ ਤੇ ਮੋੜੀ ਸਾਹਿਬ ਜੀ ਸਾਡੇ ਵਿੱਚ ਆਣ ਕੇ ਬੈਠੇ ਆ। ਮੈਂ ਪ੍ਰਧਾਨ ਜੀ ਨੂੰ ਕਹੂੰਗਾ ਕਿ ਮਾੜਾ ਜਿਹਾ ਬਾਂਹ ਖੜ੍ਹੀ ਕਰਕੇ ਇੱਕ ਨਾ ਫਤਿਹ ਬੁਲਾ ਦੇਣਾ। ਸਤਿ ਸ੍ਰੀ ਅਕਾਲ। ਇਹ ਕੋਈ ਵੀਰੋ ਮੇਰਿਓ ਛੋਟੀ ਤਾਕਤ ਨਹੀਂ ਹੈਗੀ, ਇਹ ਬੜੀ ਵੱਡੀ ਤਾਕਤ ਆ, ਕਿਉਂਕਿ ਆਪਾਂ ਹਮੇਸ਼ਾ ਗੱਲਾਂ ਕਰਿਆ ਕਰਦੇ ਹੁੰਦੇ ਆ ਕਿ ਸਰਕਾਰਾਂ ਛੋਟੀਆਂ ਹੁੰਦੀਆਂ, ਲੋਕ ਵੱਡੇ ਹੁੰਦੇ ਆ। ਕਿ ਜਿਹੜੇ ਲੋਕ ਜਥੇਬੰਦੀਆਂ ਦੇ ਆਗੂ ਹੋਣ, ਜਿਹੜੇ ਲੋਕਾਂ ਦੀ ਲੜਾਈ ਲੜਦੇ ਹੋਣ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਕੇ ਤੁਰ ਪੈਂਦੇ ਆ, ਉਹਨਾਂ ਦੀ ਹਮੇਸ਼ਾ ਜਿੱਤ ਹੁੰਦੀ ਆ, ਅਜੇ ਤੱਕ ਕਦੀ ਹਾਰ ਨਹੀਂ ਹੋਈ। ਇਹ ਤੁਸੀਂ ਵੀਰੋ ਮੇਰੇ ਜਾਣਦੇ ਜੇ, ਕਿਉਂਕਿ ਵੇਖੋ ਡਿਊਟੀਆਂ ਤੁਹਾਡੀਆਂ ਲੱਗੀਆਂ, ਕੋਈ ਜ਼ਮੀਨਾਂ ਦੀ ਲੜਾਈ ਨਹੀਂ ਜੇ, ਜ਼ਮੀਰਾਂ ਦੀ ਲੜਾਈ ਜੇ।
ਕਈ ਵਾਰ ਸਾਡੇ ਮਨਾਂ ਦੇ ਵਿੱਚ ਇਹ ਵੀ ਗੱਲ ਆਉਂਦੀ ਹੈ ਕਿ ਫਲਾਣੇ ਨੇ 50 ਕਿੱਲੇ, ਫਲਾਣੇ ਦਾ 100 ਕਿੱਲਾ, ਕਿਉਂਕਿ ਤੁਸੀਂ ਜਾਗਦੀਆਂ ਜ਼ਮੀਰਾਂ ਵਾਲੇ ਜੀ, ਆਪਣੇ ਪਰਿਵਾਰਾਂ ਨੂੰ ਛੱਡ ਕੇ, ਆਪਣੇ ਬੱਚਿਆਂ ਨੂੰ ਛੱਡ ਕੇ, ਤੁਹਾਨੂੰ ਵੀ ਘਰਾਂ ਦੇ ਵਿੱਚ ਤੁਹਾਡੇ ਧੀਆਂ ਪੁੱਤਰ, ਤੁਹਾਡੇ ਪੋਤੇ ਪੋਤਰੀਆਂ ਚਾਹੁੰਦੇ ਆ, ਪਰ ਤੁਸੀਂ ਜਾਗਦੀਆਂ ਜ਼ਮੀਰਾਂ ਵਾਲੇ ਜੇ ਕਿ ਜਿਹੜੇ ਅੱਜ ਇੱਥੇ ਆਣ ਕੇ ਸ਼ੰਭੂ ਬਾਰਡਰ ਦੇ ਉੱਤੇ ਸਰਕਾਰ ਦੇ ਨਾਲ ਲੋਹੇ ਨਾਲ ਲੋਹਾ ਲੈਂਦੇ, ਅੱਜ ਮੋਰਚਾ ਲੜ ਰਹੇ ਜੀ।